Question number 51. What is the tip to deal with other driver who forgot to switch their lights from high beam to low beam? ਦੁਬਾਰਾ ਕੁਐਸਚਨ ਫੇਰ, what is the tip to deal with other driver who forget to switch their lights from high beam to low beam? ਕਹਿੰਦਾ ਸਭ ਤੋਂ ਵਧੀਆ ਤਰੀਕਾ ਉਹ ਨਜਿੱਠਣ ਦਾ ਕਿ ਜਿਹੜੇ ਕੋਈ ਬੰਦੇ ਲਾਈਟਾਂ ਤਿੱਖੀਆਂ ਲਾਈਟਾਂ ਨੂੰ ਸਲੋ ਨਹੀਂ ਕਰਦੇ, ਲੋ ਬੀਮ ਨਹੀਂ ਕਰਦੇ। ਆਨਸਰ ਕੀ ਹੈ? D number, focus your eyes on the right edge of road, ਵੀ ਅੱਖਾਂ ਆਪਣੀਆਂ ਸੜਕ ਦੇ ਸੱਜੇ ਪਾਸੇ ਨੂੰ ਕਰ ਲਵੋ। ਉਸ ਬੰਦੇ ਨਾਲ ਜਿਹੜੇ ਮੂਹਰੋਂ ਤੇਜ਼ ਲਾਈਟਾਂ ਮਾਰ ਰਹੇ ਆਪਣੇ ਅੱਖਾਂ 'ਚ, ਉਸ ਲਈ ਨਜਿੱਠਣ ਲਈ ਕੀ ਹੈ? ਆਪਣੀਆਂ ਅੱਖਾਂ ਨੂੰ ਸੱਜੇ ਪਾਸੇ ਕਰ ਲਵੋ। Question number 52, question number 52. When driving a truck, what should be the following distance behind the vehicle? ਜਦੋਂ ਆਪਾਂ ਟਰੱਕ ਚਲਾ ਰਹੇ ਹੁੰਦੇ, ਕਿੰਨਾ ਫਾਸਲਾ ਰੱਖਣਾ ਆਪਾਂ? ਡੀ ਨੰਬਰ, 5 ਸੈਕਿੰਡ ਦਾ ਜੀ। Question number 53. This warning sign mean? ਕਹਿੰਦਾ ਇਸ ਵਾਰਨਿੰਗ ਸਾਈਨ ਦਾ ਕੀ ਮਤਲਬ ਹੈ? ਆਪਾਂ ਦੇਖ ਰਹੇ ਹਾਂ ਪੀਲੀਆਂ ਲਾਈਨਾਂ ਤੇ ਖੱਟੀਆਂ ਸੱਜੇ ਪਾਸੇ ਨੂੰ ਵੱਜੀਆਂ ਹੋਈਆਂ। ਸੋ ਆਬਸਟਰਕਸ਼ਨ ਕੀਪ ਰਾਈਟ, ਵੀ ਅੱਗੇ ਕੋਈ ਰੁਕਾਵਟ ਹੈ, ਸੱਜੇ ਪਾਸੇ ਗੱਡੀ ਨੂੰ ਰੱਖੋ। C number, obstruction keep right. Question number 54. This warning sign mean? ਕਹਿੰਦਾ ਇਸ ਵਾਰਨਿੰਗ ਸਾਈਨ ਦਾ ਕੀ ਮਤਲਬ ਹੈ? ਲਾਈਨਾਂ ਖੱਬੇ ਪਾਸੇ ਨੂੰ ਵੱਜੀਆਂ। ਆਬਸਟਰਕਸ਼ਨ ਕੀਪ ਲੈਫਟ, ਵੀ ਅੱਗੇ ਰੁਕਾਵਟ ਹੈ, ਗੱਡੀ ਨੂੰ ਆਪਾਂ ਖੱਬੇ ਪਾਸੇ ਰੱਖੋ। ਕੁਐਸਚਨ ਨੰਬਰ 55, 55। ਕਹਿੰਦਾ ਇਸ ਸਾਈਨ ਦਾ ਕੀ ਮਤਲਬ ਹੈ? ਆਪਾਂ ਦੇਖ ਰਹੇ ਹਾਂ ਬੱਸ ਦੀ ਫੋਟੋ ਹੈ, ਕਾਰ ਦੀ ਹੈ, ਇੱਕ ਡਾਇਮੰਡ ਜਿਹੀ ਸ਼ੇਪ ਹੈ ਸਾਈਨ ਦੇ ਵਿੱਚ। ਇਹ ਕੀ ਹੈ? Can only be used by buses and high occupancy vehicle in this lane. ਕਹਿੰਦਾ ਬੱਸਾਂ ਦੁਆਰਾ ਜਾਂ ਜਿਹੜੀ ਕਾਰ 'ਚ ਸਵਾਰੀ ਇੱਕ ਜਾਂ ਇੱਕ ਤੋਂ ਵੱਧ, ਦੋ ਜਾਂ ਦੋ ਤੋਂ ਵੱਧ ਹੈ, ਉਹਨਾਂ ਵੱਲੋਂ ਵਰਤੀ ਜਾ ਸਕਦੀ। ਕੁਐਸਚਨ ਨੰਬਰ 56। ਕਹਿੰਦਾ ਇਸ ਸਾਈਨ ਦਾ ਕੀ ਮਤਲਬ ਹੈ? ਆਪਾਂ ਦੇਖ ਰਹੇ ਇਕੱਲੀ ਬੱਸ ਹੈ, ਸੋ ਇਹਦਾ ਮਤਲਬ A number, can be used by buses only. ਕਹਿੰਦਾ ਸਿਰਫ ਇਕੱਲੀਆਂ ਬੱਸਾਂ ਦੁਆਰਾ ਹੀ ਇਹ ਸੜਕ ਦੀ ਜਿਹੜੀ ਲੇਨ ਹੈ, ਉਹਨਾਂ ਵੱਲੋਂ ਵਰਤੀ ਜਾ ਸਕਦੀ ਹੈ। ਕੁਐਸਚਨ ਨੰਬਰ 57, 57 ਨੰਬਰ ਕੀ ਕਹਿੰਦਾ ਹੈ? This warning sign ਮੀਨ? ਕਹਿੰਦਾ ਇਸ ਡਿੱਗਦੇ ਹੋਏ ਪੱਥਰਾਂ ਦਾ ਕੀ ਮਤਲਬ ਹੈ? ਵਾਚ ਫॉर ਰੌਕਸ ਅਹੈਡ, ਵੀ ਅੱਗੇ ਪੱਥਰ ਗਿਰ ਸਕਦੇ ਨੇ। Question number 58. Lugging occur. ਕਹਿੰਦਾ ਲਗਿੰਗ ਕਦੋਂ ਹੁੰਦੀ ਹੈ? ਲਗਿੰਗ ਦਾ ਮਤਲਬ ਹੈ ਜਦੋਂ ਗੱਡੀ ਆਪਣੀ ਝਟਕੇ ਮਾਰਦੀ ਹੈ। ਲਗਿੰਗ ਅਕਰ, ਲਗਿੰਗ ਕਦੋਂ ਹੁੰਦੀ ਹੈ? C number, when engine is operating below peak torque. ਇਹਦੀ ਪੰਜਾਬੀ ਇਹ ਹੈ ਲਗਿੰਗ ਦੀ ਵੀ ਜਦੋਂ ਗੱਡੀ ਆਪਾਂ ਦੇਖਣਾ ਝਟਕੇ ਮਾਰਦੀ ਹੈ, ਜੋ ਰੇਸ ਆਪਣੀ ਘੱਟ ਹੁੰਦੀ ਹੈ ਤੇ ਗੇਅਰ ਵੱਡਾ ਹੁੰਦਾ ਹੈ ਤੇ ਗੱਡੀ ਝਟਕੇ ਜੇ ਮਾਰਦੀ ਹੈ, ਉਹਨੂੰ ਕਹਿੰਦੇ ਆਪਾਂ ਲਗਿੰਗ। ਆਨਸਰ ਹੈ C number, when engine is operating below peak torque.
Question number 59, rust streaks on the rim. ਕਹਿੰਦਾ ਜਿਹੜੇ ਜੰਗਾਲ ਲੱਗੀ ਹੋਵੇ ਰਿਮ ਤੇ, ਇਹਦਾ ਕੀ ਮਤਲਬ ਹੈ? A number, may indicate loose lug nut. ਇਹਦਾ ਮਤਲਬ ਹੈ ਵੀ ਆਪਣੇ ਟਾਇਰਾਂ ਦੇ ਆਪਣੇ ਨਟ ਆ ਜੋ ਘੱਟ ਲੱਗੇ ਹੋਏ ਨੇ, ਜਾਂ ਕਰੈਕ ਔਨ the rim, ਇਹਦਾ ਮਤਲਬ ਜੰਗਾਲ ਵਗੈਰਾ ਲੱਗੀ ਹੋਈ ਹੈ। Rust streak on the rim may indicate loose lug nut. Question number 60, 60 number. What rule should you follow to maintain safe following distance when operating taxi, ambulance or van? ਜਦੋਂ ਕਹਿੰਦਾ ਆਪਾਂ ਟੈਕਸੀ, ਐਂਬੂਲੈਂਸ ਜਾਂ ਵੈਨ ਚਲਾਉਂਦੇ ਆਪਾਂ ਕਿੰਨੇ ਸਕਿੰਟ ਦਾ ਫਾਸਲਾ ਰੱਖਣਾ ਹੈ? ਏ ਨੰਬਰ, 2 ਸਕਿੰਟ ਦਾ ਜੀ। ਕੁਐਸਚਨ ਨੰਬਰ 61, 61 ਨੰਬਰ ਕੀ ਕਹਿੰਦਾ ਜੀ? What rule should you follow to maintain safe following distance when operating large commercial vehicle? ਜਦੋਂ ਕਹਿੰਦਾ ਵੱਡੀ ਗੱਡੀ ਆਪਾਂ ਚਲਾਉਂਦੇ ਆ, ਉਦੋਂ ਕਿੰਨਾ ਫਾਸਲਾ ਰੱਖਣਾ ਆਪਾਂ? ਬੀ ਨੰਬਰ, 5 ਸੈਕਿੰਡ ਦਾ ਜੀ। Question number 62, if you are carrying explosive goods, where you will put the sign? ਜੇ ਕਹਿੰਦਾ ਆਪਾਂ ਕੋਈ ਇਹੋ ਜਿਹੀ ਸਮੱਗਰੀ ਲੈ ਕੇ ਜਾ ਰਹੇ ਹਾਂ, ਜਿਵੇਂ ਪੈਟਰੋਲ ਜਾਂ ਗੈਸ ਵਗੈਰਾ, ਤਾਂ ਆਪਾਂ ਜਿਹੜੇ ਖਤਰੇ ਵਾਲੇ ਨਿਸ਼ਾਨ ਜਿਹੇ ਹੁੰਦੇ, ਤਿਕੋਨੇ ਜਿਹੇ, ਉਹ ਜਿਵੇਂ ਇੰਡੀਆ ਆਪਣੇ ਖੰਭੇ ਤੇ ਲੱਗੇ ਹੁੰਦੇ ਆ, ਉਹ ਕਿੱਥੇ ਲਾਉਣੇ ਆਪਾਂ? A number, on the side and both ends, ਵੀ ਸਾਈਡਾਂ ਤੇ ਤੇ ਅੱਗੇ ਪਿੱਛੇ। ਸੋ ਕੀ ਚਾਰੇ ਪਾਸੇ ਹੋ ਗਏ, ਸਾਈਡਾਂ ਤੇ ਤੇ ਅੱਗੇ ਪਿੱਛੇ, on the sides and on the both ends. Question number 63, 63 number. If brake fade occur due to overheating, ਜੇ ਕਹਿੰਦਾ ਬ੍ਰੇਕ ਫੇਡ ਹੋ ਜਾਂਦੇ ਆ ਓਵਰਹੀਟਿੰਗ ਕਰਕੇ, ਫਿਰ ਕੀ ਹੁੰਦਾ ਹੈ? D number, your vehicle will take longer to stop. ਕਹਿੰਦੇ ਤੁਹਾਡੇ ਬ੍ਰੇਕ ਜੇ ਫੇਡ ਹੋ ਜਾਂਦੇ, ਘੱਟ ਲੱਗਦੇ ਆ ਓਵਰਹੀਟ ਹੋਣ ਕਰਕੇ, ਤਾਂ ਕੀ ਨੰਬਰ ਹੋਊਗਾ? Your vehicle will take longer to stop, ਤੁਹਾਡੀ ਗੱਡੀ ਨੂੰ ਜ਼ਿਆਦਾ ਸਮਾਂ ਲੱਗੂਗਾ ਰੁਕਣ ਦੇ ਲਈ। Question number 64, if you drive more slowly than traffic flow. Punjabi ਇਸ ਦੀ, ਜੇ ਤੁਸੀਂ ਆਮ ਟ੍ਰੈਫਿਕ ਨਾਲੋਂ ਹੌਲੀ ਗੱਡੀ ਚਲਾਉਂਦੇ ਹੋ, you will increase the chance of collision with vehicle travelling. ਸਾਨੂੰ ਚੱਲ ਰਹੀ ਟ੍ਰੈਫਿਕ ਦੇ ਨਾਲ ਟਕਰਾਅ ਹੋਣ ਦਾ ਖਤਰਾ ਵੱਧ ਜਾਂਦਾ ਹੈ। ਕਿੱਥੇ? B number, on the behind or on the sides, ਪਿੱਛੋਂ ਜਾਂ ਸਾਈਡਾਂ ਤੋਂ, ਜੇ ਤੁਸੀਂ ਗੱਡੀ ਆਪਣੀ ਆਮ ਟ੍ਰੈਫਿਕ ਦੇ ਨਾਲ ਹੌਲੀ ਚਲਾਉਂਦੇ ਹੋ। Question number 65, 65 number. To make a sharp right turn, particularly forward control vehicle such as a bus. ਕਹਿੰਦਾ ਜੇ ਸੱਜੇ ਪਾਸੇ ਆਪਾਂ ਬੱਸ ਨੂੰ ਮੋੜਨਾ ਹੈ ਤਾਂ ਕਿਵੇਂ ਮੋੜਨਾ ਆਪਾਂ? D number, position the vehicle 1 to 2 meter from the curve. ਕਹਿੰਦਾ 1 ਤੋਂ 2 ਮੀਟਰ ਦਾ ਫਾਸਲਾ ਰੱਖ ਕੇ ਆਪਾਂ ਕਰਵ ਤੋਂ ਆਪਣੀ ਬੱਸ ਨੂੰ ਆਪਾਂ।
Question number 66, red flags should measure at least. ਕਹਿੰਦਾ ਰੈੱਡ ਫਲੈਗ ਹੈਗੇ ਆ ਜਿਹੜੇ ਆਪਾਂ ਸਮਾਨ ਦੇ ਕਿੰਨੇ ਉਹਦੇ ਰੈੱਡ ਫਲੈਗਸ ਨੂੰ ਸਮਝਾਉਂਦਾ ਮੈਂ ਹੁੰਦਾ ਕੀ ਹੈ। ਜੇ ਆਪਾਂ ਪਿੱਕੇ ਤੇ ਸਮਾਨ ਰੱਖ ਕੇ ਲਈ ਜਾਂਦੇ ਆ, ਉਹਦੇ ਪਿੱਛੇ ਇੱਕ ਲਾਲ ਦੀ ਆਪਾਂ ਕੱਪੜਾ ਜਿਹਾ ਬੰਨ੍ਹ ਦਿੰਦੇ ਆ, ਉਹਦਾ ਕਹਿੰਦਾ ਵੀ ਕਿੰਨੀ ਚੌੜਾਈ ਲੈਂਥ ਹੋਣੀ ਚਾਹੀਦੀ ਹੈ। C number, 30 centimetre by 30 centimetre. Question number 67, do not park your vehicle near the railway crossing within how many meters? ਕਹਿੰਦਾ ਰੇਲਵੇ ਕ੍ਰੋਸਿੰਗ ਤੋਂ ਕਿੰਨੀ ਦੂਰੀ ਤੋਂ ਆਪਾਂ ਗੱਡੀ ਵਿੱਚ ਵਿੱਚ ਨਹੀਂ ਆਪਾਂ ਪਾਰਕ ਕਰਨੀ। ਸੋ ਆਨਸਰ ਹੈ ਡੀ ਨੰਬਰ, 15 ਮੀਟਰ। 15 ਮੀਟਰ ਤੋਂ ਪਰੇ ਜਾ ਕੇ ਗੱਡੀ ਆਪਾਂ ਪਾਰਕ ਕਰਨੀ ਹੈ। Do not park within, 15 metre ਤੋਂ ਨੇੜੇ ਦਾਇਰੇ 'ਚ ਗੱਡੀ ਆਪਾਂ ਪਾਰਕ ਨਹੀਂ ਕਰਨੀ। Question number 68, how many signs that read school bus must be displayed on a vehicle that is operated as a being school bus? ਕਹਿੰਦਾ ਕਿੰਨੇ ਸਾਈਨ ਸਕੂਲ ਬੱਸ ਤੇ ਲੱਗੇ ਹੋਣੇ ਚਾਹੀਦੇ ਜਿਹੜੀ ਸਕੂਲ ਬੱਸ ਆਪਰੇਟ ਹੁੰਦੀ ਹੋਵੇ। D number, in black letters, ਕਾਲੇ ਅੱਖਰਾਂ ਚ, on yellow background, one on the front and one on the rear of school bus. ਇੱਕ ਸਕੂਲ ਬੱਸ ਦੇ ਅੱਗੇ, ਇੱਕ ਸਕੂਲ ਬੱਸ ਦੇ ਪਿੱਛੇ ਜੀ। ਸੋ D number, in black letter, in black letter, ਕਾਲੇ ਅੱਖਰਾਂ 'ਚ, ਔਨ ਅ ਯੈਲੋ ਬੈਕਗ੍ਰਾਉਂਡ, ਵੀ ਥੱਲੇ ਪੀਲਾ ਰੰਗ ਹੋਵੇ ਤੇ ਕਾਲੇ ਅੱਖਰਾਂ 'ਚ, ਵਨ ਔਨ the front, ਇੱਕ ਪਿੱਛੇ, ਇੱਕ on the rear of the school bus, ਇੱਕ ਸਕੂਲ ਬੱਸ ਦੇ ਪਿੱਛੇ। ਕੁਐਸਚਨ ਨੰਬਰ 69 ਕੀ ਕਹਿੰਦਾ ਹੈ? ਇਹ ਫਲੈਸ਼ਿੰਗ ਰੈੱਡ ਲਾਈਟ ਮੀਨ, ਕਹਿੰਦਾ ਕਿ ਫਲੈਸ਼ਿੰਗ ਰੈੱਡ ਲਾਈਟ ਦਾ ਕੀ ਮਤਲਬ ਹੈ? C number, stop and continue only when it is safe. ਕਹਿੰਦਾ ਰੁਕੋ ਤੇ ਉਸ ਵਕਤ ਅੱਗੇ ਵਧੋ ਜਦੋਂ ਸੁਰੱਖਿਅਤ ਹੋਵੇ। Question number 70, this sign mean, ਕਹਿੰਦਾ ਇਸ ਸਾਈਨ ਦਾ ਕੀ ਮਤਲਬ ਹੈ? ਆਪਾਂ ਟਰੱਕ ਦੇਖ ਰਹੇ ਹਾਂ, ਆਪਾਂ ਅੱਗੇ ਨੂੰ ਜਾ ਰਹੇ ਹਾਂ, ਟਰੱਕ ਕ੍ਰਾਸਿੰਗ ਅਹੈਡ ਜਾਂ ਟਰੱਕ ਐਂਟਰੈਂਸ ਅਹੈਡ, ਵੀ ਅੱਗੇ ਟਰੱਕ ਦਾਖਲ ਹੋ ਸਕਦਾ ਹੈ। ਅੱਗੇ ਜੀ, question number 71, this yellow light mean, ਕਹਿੰਦਾ ਇਸ ਯੈਲੋ ਲਾਈਟ ਦਾ ਕੀ ਮਤਲਬ ਹੈ? ਖੜੀ ਹੋਈ ਪੀਲੀ ਲਾਈਟ ਕਿ stop until it is unsafe to do so, ਰੁਕੋ ਜੇਕਰ ਇੰਜ ਕਰਨਾ ਅਸੁਰੱਖਿਅਤ ਨਾ ਹੋਵੇ। ਜੇ ਆਪਣਾ ਹਰੀ ਲਾਈਟ ਤੋਂ ਪੀਲੀ ਹੋ ਰਹੀ ਹੈ, ਜੇ ਨੇੜੇ ਆ ਤਾਂ ਆਪਾਂ ਤਾਂ ਟੱਪ ਜਾਓ, ਜੇ ਦੂਰ ਆ ਤਾਂ ਆਪਾਂ ਰੁਕ ਜਾਣਾ ਹੈ। So stop until unsafe to do so. Question number 72, this sign mean, ਕਹਿੰਦਾ ਸਾਈਨ ਦਾ ਕੀ ਮਤਲਬ ਹੈ? Road may be slippery when wet, ਕਹਿੰਦਾ ਰੋਡ ਤਿਲਕਣੀ ਹੋ ਸਕਦੀ ਹੈ, road may be slippery. Question number 73, this sign mean, ਇਸ ਸਾਈਨ ਦਾ ਕੀ ਮਤਲਬ ਆਪਾਂ ਦੇਖ ਰਹੇ ਹਾਂ question number 73 the. Recommended exit speed, drive slower in poor condition. ਕਹਿੰਦੇ ਦਿੱਤੀ ਹੋਈ ਰਫ਼ਤਾਰ, ਸੜਕ ਦੀਆਂ ਖਰਾਬ ਹਾਲਤਾਂ ਵਿੱਚ ਰਫ਼ਤਾਰ ਦੱਸੀ ਮੁਤਾਬਕ ਚੱਲੋ। ਆਨਸਰ ਫਿਰ ਦੁਬਾਰਾ ਬੋਲਦਾ ਮੈਂ, recommended exit speed, drive slower in poor condition. Question number 74. This sign over the lane mean? ਕਹਿੰਦਾ ਇਸ ਸਾਈਨ ਸੜਕ ਦੇ ਉੱਪਰ ਟੇਢਾ ਲੱਗਿਆ ਹੋਇਆ, ਇਹਦਾ ਕੀ ਮਤਲਬ ਹੈ? ਇਹ ਦੇਖ, ਲਾਈਟ ਤੱਕ ਲੰਬੀ ਲੱਗੀ ਹੁੰਦੀ ਹੈ, ਇਹ ਟੇਢੀ ਲਾਈਟ ਲੱਗੀ ਹੋਈ ਹੈ। ਇਸ ਲਾਈਟ ਦਾ ਕੀ ਮਤਲਬ ਹੈ? B number, move out of this lane and into the lane with green arrow. ਕਹਿੰਦੇ ਇਸ ਲੇਨ ਵਿੱਚੋਂ ਨਿਕਲ ਜਾਓ ਤੇ ਉਸ ਲੇਨ ਵਿੱਚ ਚਲੇ ਜਾਓ ਜਿਸ ਵਿੱਚ ਹਰਾ ਤੀਰ ਹੈ। ਅੱਗੇ question number 75. This sign mean? ਕਹਿੰਦਾ ਸਾਈਨ ਦਾ ਕੀ ਮਤਲਬ? ਅੱਗੇ ਆਪਾਂ ਤੀਰ ਵੇਖ ਰਹੇ ਹਾਂ, ਖੱਬੇ ਸੱਜੇ ਵੱਜਿਆ ਹੋਇਆ। A number, hazard ahead, turn left or right in the direction of arrow. ਕਹਿੰਦਾ ਅੱਗੇ ਰੁਕਾਵਟ ਹੈ, ਖੱਬੇ ਜਾਂ ਸੱਜੇ ਤੀਰ ਦਿਸ਼ਾ ਵਿੱਚ ਆਪਾਂ ਚੱਲੋ। Question number 76. As the operator of any school bus, can you allow the passenger to stand while the vehicle is in motion? Question number 76 ਦੁਬਾਰਾ ਫੇਰ ਧਿਆਨ ਨਾਲ ਦੇਖੋ। As the operator of any school bus, we school bus ਚਲਾਉਣ ਵਾਲੇ ਆਪਰੇਟਰ ਹੋਣ ਦੇ ਤੌਰ ਤੇ, can you allow the passenger to stand while the vehicle is in motion? ਕਹਿੰਦਾ ਕਿ ਸਵਾਰੀ ਨੂੰ ਖੜੇ ਹੋਣਾ ਤੁਸੀਂ ਹਾਂ ਕਰ ਦੋਗੇ ਜਦੋਂ ਬੱਸ ਤੁਹਾਡੀ ਗੱਡੀ ਚੱਲ ਰਹੀ ਹੈ? ਬੀ ਨੰਬਰ, ਉਦੋਂ ਉਨੀਆਂ ਕੁ ਹੀ the passenger transporting license for that vehicle allow standing passenger. ਜਿੰਨੇ ਕੁ ਤੁਹਾਡਾ ਲਾਇਸੈਂਸ ਤੇ ਚੜ੍ਹਿਆ ਵੀ ਬੈਠਣ ਤੋਂ ਇਲਾਵਾ ਇੰਨੀਆਂ ਕੁ ਸਵਾਰੀਆਂ ਖੜੀਆਂ ਹੋ ਸਕਦੀਆਂ, ਉਨੀਆਂ ਕੁ ਹੀ ਸਵਾਰੀਆਂ ਤੁਸੀਂ ਖੜੀਆਂ ਕਰ ਸਕਦੇ ਹੋ। Question number 77. For the safety of your passenger, if your vehicle is moving, you must not. For the safety of your passenger, ਤੁਹਾਡੀ ਸੇਫਟੀ ਨੂੰ ਧਿਆਨ ਚ ਰੱਖਦੇ ਹੋਏ passenger, if your vehicle is in moving, you must not, ਤੁਹਾਡੀ ਗੱਡੀ ਤੁਰ ਰਹੀ ਹੈ, ਤੁਸੀਂ ਕੀ ਨਹੀਂ ਕਰਨਾ? ਸੀ ਨੰਬਰ, ਕਲੈਕਟ ਫੇਅਰ, ਤੁਸੀਂ ਆਪਦਾ ਭਾੜਾ ਕਿਰਾਇਆ ਇਕੱਠਾ ਨਹੀਂ ਕਰਨਾ।
ਕੁਐਸਚਨ ਨੰਬਰ 78, 78 ਨੰਬਰ ਕੀ ਕਹਿੰਦਾ ਹੈ? Horse power is used to, ਕਹਿੰਦੇ ਨੇ ਹਾਰਸ ਪਾਵਰ ਹੈ ਉਹ ਕਾਹਦੇ ਲਈ ਵਰਤੀ ਜਾਂਦੀ ਹੈ? ਹਾਰਸ ਪਾਵਰ ਹੁੰਦੀ ਘੋੜਿਆਂ ਵਾਲੀ ਤਾਕਤ, ਇੱਕ ਤਰ੍ਹਾਂ ਦੀ ਆਪਾਂ ਕਹਿ ਦਈਏ ਵੀ ਤੇ ਇੰਜਨ ਕਿੰਨੇ ਘੋੜਿਆਂ ਦੀ ਤਾਕਤ ਇੰਜਨ ਦੇ ਵਿੱਚ। ਸੋ ਹਾਰਸ ਪਾਵਰ, ਇੰਜਨ ਦੀ ਤਾਕਤ ਕਾਹਦੇ ਲਈ ਵਰਤੀ ਜਾਂਦੀ ਹੈ? Used to develop speed, speed ਵਧਾਉਣ ਦੇ ਲਈ। ਸੋ ਆਨਸਰ ਇਹਦਾ C number, to develop the speed.
ਕੁਐਸਚਨ ਨੰਬਰ 79 ਕੀ ਕਹਿੰਦਾ ਜੀ? If the road become slippery with the ice, you should. ਕਹਿੰਦਾ ਜੇ ਰੋਡ ਸਲਿਪਰੀ ਹੋਏ, ਤਿਲਕਣੀ ਹੋ ਜਾਏ ਬਰਫ਼ ਦੇ ਨਾਲ, ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਆਨਸਰ ਹੈ B number, reduce your speed to suit the road condition and put on the chains if necessary. ਕਹਿੰਦਾ ਸਪੀਡ ਘਟਾ ਲਵੋ ਤੇ ਜ਼ਰੂਰਤ ਹੋਵੇ ਤਾਂ ਚੇਨਾਂ ਵੀ ਪਾਓ।
ਕੁਐਸਚਨ ਨੰਬਰ 80, 80 ਨੰਬਰ ਕੀ ਕਹਿੰਦਾ ਹੈ? What precaution must be taken when refueling public passenger vehicle? ਕਹਿੰਦਾ ਕਿਹੜੀਆਂ ਗੱਲਾਂ ਆਪਾਂ ਧਿਆਨ 'ਚ ਰੱਖਣੀਆਂ ਜਦੋਂ ਆਪਾਂ ਬੱਸ 'ਚ ਤੇਲ ਭਰਨਾ ਹੈ? D number, keep the nozzle of fuel hose in contact with filler pipe. ਕਹਿੰਦਾ ਜਿਹੜੀ ਪਾਈਪ ਆਪਾਂ ਉਹ ਟੈਂਕੀ ਦੇ ਨਾਲ ਪੂਰੀ ਚੰਗੀ ਤਰ੍ਹਾਂ ਲਾ ਕੇ ਆਪਾਂ ਰੱਖਣੀ ਹੈ। ਕੁਐਸਚਨ ਨੰਬਰ 81, ਕਹਿੰਦੇ ਸਾਈਨ ਦਾ ਕੀ ਮਤਲਬ ਹੈ? ਖੱਬੇ ਪਾਸੇ ਤੀਰ ਹੈ, ਇਹਦਾ ਆਨਸਰ ਹੈ B number, one way traffic in the direction of arrow. One way traffic ਹੈ ਨਾ, ਨਾ ਕਿ ਆਪਾਂ ਖੱਬੇ ਕਹਿਣਾ ਮੁੜਨਾ, one way traffic. Question number 82, when taking or letting passenger, signal to warn traffic and also stop in a location that allow other driver to see you your vehicle from a distance of. Question ਕੀ ਕਹਿੰਦਾ ਦੁਬਾਰਾ ਫੇਰ ਜੀ, ਮੈਂ ਇੰਗਲਿਸ਼ ਬੋਲ ਰਿਹਾ ਜੀ। When taking or letting passenger signal, ਜਦੋਂ ਕੋਈ ਬੱਸ ਸਵਾਰੀਆਂ ਚੜ੍ਹਾ ਰਹੀ ਹੈ ਜਾਂ ਉਤਾਰ ਰਹੀ ਹੈ, to warn traffic and stop in a location, ਕਹਿੰਦਾ ਉਸ ਜਗ੍ਹਾ ਤੇ ਲੋਕੇਸ਼ਨ ਤੇ ਖੜੋ, that allow you to see the driver distance of ਕਿੰਨੇ ਤੋਂ? B number, 85 meter in the front and behind. ਕਹਿੰਦਾ 85 ਮੀਟਰ ਬੱਸ ਦੇ ਅੱਗੇ ਜਾਂ ਪਿੱਛੇ, ਅਗਲੀ ਗੱਡੀ ਤੋਂ ਅੱਗੇ ਜਾਂ ਪਿੱਛੇ ਕਰਕੇ ਆਪਣੀ ਬੱਸ ਨੂੰ ਰੋਕੋ ਜਦੋਂ ਸਵਾਰੀਆਂ ਚੜ੍ਹਾ ਰਹੇ ਜਾਂ ਉਤਾਰ ਰਹੇ ਹੋ।
ਅੱਗੇ ਜੀ ਕੁਐਸਚਨ ਨੰਬਰ 83 ਕੀ ਕਹਿੰਦਾ ਹੈ? What is the purpose of National Safety Code? Purpose ਹੁੰਦਾ ਵੀ ਕੀ ਕੰਮ ਆ ਪਰਪਸ। ਕਹਿੰਦਾ ਨੈਸ਼ਨਲ ਸੇਫਟੀ ਕੋਡ ਹੈ, ਇਸ ਚੀਜ਼ ਦਾ ਕੀ ਕੰਮ ਹੈ? ਕੀ ਕੰਮ ਹੈ? ਸੀ ਨੰਬਰ ਦੇਖੋ, to set out of the minimum safety standards for the carriers. ਕਹਿੰਦਾ ਜਿੰਨੇ ਵੀ ਕੋਈ ਲੋਕੀ ਟਰੱਕ ਚਲਾਉਂਦਾ, ਕੋਈ ਬੱਸ ਚਲਾਉਂਦਾ, ਕੋਈ ਵੀ ਕਮਰਸ਼ੀਅਲ ਗੱਡੀ ਚਲਾਉਂਦਾ ਹੈ, ਉਹਦੇ ਵਾਸਤੇ ਸਟੈਂਡਰਡ ਸੈੱਟ ਕਰਦੇ ਨੇ ਵੀ 13 ਘੰਟੇ ਦੀ ਦਿਨ 'ਚ ਗੱਡੀ ਚਲਾਉਣੀ ਹੈ, 8 ਘੰਟੇ ਚਲਾਉਣੀ ਹੈ। ਉਹ ਹੈ ਨੈਸ਼ਨਲ ਸੇਫਟੀ ਕੋਡ ਦਾ ਕੰਮ। ਸੋ ਕੀ ਆਨਸਰ ਹੋ ਗਿਆ? To set out of the minimum safety standards for the carrier, ਵੀ ਘੱਟੋ ਘੱਟ ਕੀ ਸੇਫਟੀ ਸਟੈਂਡਰਡਸ ਹੈਗੇ ਜੀ।
Question number 84, 84 ਕੀ ਕਹਿੰਦਾ ਜੀ? As the driver of a commercial passenger vehicle, ਵੀ ਜੇ ਤੁਸੀਂ ਡਰਾਈਵਰ ਹੋ, ਕਿਸੇ ਕਮਰਸ਼ੀਅਲ ਗੱਡੀ ਚਲਾ ਰਹੇ ਹੋ, under what condition you are permitted to refuse to transport any passenger? ਕਹਿੰਦਾ ਕਿਹੜੀਆਂ ਹਾਲਾਤਾਂ ਦੇ ਵਿੱਚ ਤੁਸੀਂ ਕਿਸੇ ਬੰਦੇ ਨੂੰ ਚੜ੍ਹਨ ਤੋਂ ਰੋਕ ਸਕਦੇ ਹੋ? ਸੋ ਆਨਸਰ ਹੈਗਾ ਇਹਦਾ A number, person who is sick or intoxicated। ਜੇ ਕੋਈ ਬੰਦਾ ਬਿਮਾਰ ਹੈ ਜਾਂ ਕਿਸੇ ਨੇ ਨਸ਼ਾ ਕੀਤਾ ਹੋਇਆ ਹੈ, ਤੇ person is sick or intoxicated.
Question number 85, 85 number, what causes jack knife? ਕਹਿੰਦਾ ਜੈਕ ਨਾਈਫ ਕਿਸ ਗੱਲ ਕਰਕੇ ਹੁੰਦੀ ਹੈ? ਜੈਕ ਨਾਈਫ ਹੁੰਦਾ ਜੋ ਟਰੱਕ ਟ੍ਰੇਲਰ ਇੱਕ ਦੂਜੇ ਨਾਲ 90 ਡਿਗਰੀ ਤੇ ਹੋ ਜਾਂਦੇ ਆ। ਦੇਖਿਆ ਨਾ, ਐਲ ਸ਼ੇਪ ਬਣੀ ਪਈ ਹੁੰਦੀ। ਜੇ ਉਹ ਗਲਤੀ ਕਰਨ ਕਿਹਦੀ ਕਰਕੇ ਬਣਦਾ ਉਹ? A number, poor braking techniques. ਕਹਿੰਦਾ ਜੇ ਗਲਤੀ ਨਾਲ ਬ੍ਰੇਕ ਮਾਰਦੀ ਹੈ, ਉਹਦੇ ਕਰਕੇ ਹੁੰਦੀ ਹੈ jack knife. Question number 86, 86 number, where you must stop for railway crossing? ਕਹਿੰਦਾ ਤੁਹਾਨੂੰ ਰੇਲਵੇ ਕ੍ਰਾਸਿੰਗ ਲਈ ਕਿੱਥੇ ਰੁਕਣਾ ਚਾਹੀਦਾ ਹੈ? ਆਨਸਰ ਹੈ ਬੀ ਨੰਬਰ ਇਹਦਾ, 5 to 15 metre. ਕਹਿੰਦਾ 5 ਤੋਂ ਲੈ ਕੇ 15 ਮੀਟਰ ਦੇ ਵਿੱਚ ਵਿੱਚ। Question number 87, 87, display this triangular device on a vehicle that moves than the speed of। ਕਹਿੰਦਾ ਜਿਹੜੀ ਇਹ ਟ੍ਰਾਇੰਗੂਲਰ ਡਿਵਾਈਸ ਹੈ, ਇਹ ਕਿਹੜੀ ਚੀਜ਼ ਤੇ ਆਪਾਂ ਲਾਉਣੀ ਹੈ ਜਿਹੜੀ ਗੱਡੀਆਂ 40 ਕਿਲੋਮੀਟਰ ਸਪੀਡ ਤੇ ਜਾਂਦੀਆਂ ਨੇ? ਆਪਾਂ ਦੇਖ ਰਹੇ ਹਾਂ ਔਰੇਂਜ ਦਾ ਸਾਈਨ ਹੈ, ਪੀਲਾ ਜਿਹਾ ਤੇ ਸੰਤਰੀ ਜਿਹਾ, ਇਹ ਉਹਨਾਂ ਗੱਡੀਆਂ ਦਾ ਲਾਉਣਾ ਜਿਹਨੇ ਸਪੀਡ 40। ਅੱਗੇ question number 88, this sign mean? ਕਹਿੰਦਾ ਇਸ ਸਾਈਨ ਦਾ ਕੀ ਮਤਲਬ ਹੈ? ਆਪਾਂ ਦੇਖ ਰਹੇ ਹਾਂ ਨੈਰੋ ਸਟਰਕਚਰ ਹੈ, ਇੱਕ ਭੀੜਾ ਤੰਗ ਬਣਾਵਟ ਲਈ। ਸੋ ਇਹਦਾ ਬੀ ਨੰਬਰ ਆਨਸਰ ਹੈ, ਨੈਰੋ ਸਟਰਕਚਰ ਅਹੈਡ, ਵੀ ਅੱਗੇ ਤੰਗ ਬਣਾਵਟ ਹੈ। Question number 89, you should increase your following distance when? ਤੁਹਾਨੂੰ ਤੁਹਾਡੇ ਮੂਹਰ ਦਾ ਫਾਸਲਾ ਵਧਾ ਲੈਣਾ ਚਾਹੀਦਾ ਹੈ। ਕਦੋਂ? B number, when lightning condition are less than ideal, ਜਦੋਂ ਆਪਾਂ ਨੂੰ ਆਮ ਨਾਲੋਂ ਘੱਟ ਦਿਖਾਈ ਦਿੰਦਾ ਹੋਵੇ।
Question number 52, sorry, question number 90, if you rely on a coffee to stay awake. If you rely on ਦਾ ਮਤਲਬ ਹੁੰਦਾ ਜੇ ਤੁਸੀਂ ਨਿਰਭਰ ਕਰਦੇ ਹੋ ਕਿਹਦੇ ਉੱਤੇ? ਚਾਹ ਉੱਤੇ, ਕਾਫੀ ਉੱਤੇ, ਜਾਗਦੇ ਰਹਿਣ ਲਈ। ਇਹਦਾ ਕੀ ਮਤਲਬ ਹੁੰਦਾ ਹੈ? ਇਹਦਾ ਆਨਸਰ ਹੈ ਸੀ ਨੰਬਰ ਦੇਖੋ, it is likely you are suffering from fatigue. ਇਹਦਾ ਮਤਲਬ ਸੀ ਫਟੀਗ ਹੁੰਦੀ ਥਕਾਵਟ। ਜੇ ਤੁਸੀਂ ਚਾਹ ਤੇ ਨਿਰਭਰ ਕਰਨ ਜਾਗਦੇ ਰਹਿਣੀ, ਇਹਦਾ ਮਤਲਬ ਤੁਸੀਂ ਥਕਾਵਟ ਵਿੱਚ ਦੀ ਗੁਜ਼ਰ ਰਹੇ ਹੋ। It is likely you are suffering from the fatigue.
ਕੁਐਸਚਨ ਨੰਬਰ 91, 91 ਕੀ ਕਹਿੰਦਾ ਜੀ? ਦੇਖੋ ਧਿਆਨ ਨਾਲ। Most of crashes occur due to, ਕਹਿੰਦਾ ਬਹੁਤ ਸਾਰੇ ਜਿਹੜੇ ਐਕਸੀਡੈਂਟ ਕਿਉਂ ਹੁੰਦੇ ਨੇ? ਡਿਊ ਟੂ ਡਰਾਈਵਰ ਐਰਰ, ਕਹਿੰਦਾ ਡਰਾਈਵਰ ਦੀ ਗਲਤੀ ਕਰਕੇ। ਕੁਐਸਚਨ ਨੰਬਰ 92, 92 ਕੀ ਕਹਿੰਦਾ? When steering a large vehicle around a turn, two factor to be consider are. ਕਹਿੰਦਾ ਜਦੋਂ ਆਪਾਂ ਗੱਡੀ ਨੂੰ ਆਪਾਂ ਮੋੜਨਾ, ਆਪਾਂ ਬੱਸ ਨੂੰ ਜਾਂ ਟਰੱਕ ਨੂੰ ਮੋੜਨਾ ਆਪਾਂ ਮੋੜ ਤੇ, ਦੋ ਕਿਹੜੀਆਂ ਗੱਲਾਂ ਆਪਾਂ ਧਿਆਨ ਵਿੱਚ ਰੱਖਣੀਆਂ ਆਪਾਂ? B number, the turning radius of front wheel, ਵੀ ਮੂਹਰਲੇ ਪਹੀਏ ਕਿੱਥੇ ਹੈ, and the off track of rear wheels, ਵੀ ਪਿਛਲੇ ਪਹੀਏ ਕਿੱਥੇ ਆ ਆਪਾਂ। ਦੁਬਾਰਾ question number 92, when steering a large vehicle around a turn, ਕਹਿੰਦਾ ਜੇ ਆਪਾਂ ਟਰੱਕ ਜਾਂ ਬੱਸ ਨੂੰ ਮੋੜ ਤੇ ਮੋੜਨਾ, two factor to be consider are, ਕਹਿੰਦਾ ਦੋ ਗੱਲਾਂ ਕਿਹੜੀਆਂ ਆਪਾਂ ਧਿਆਨ ਵਿੱਚ ਰੱਖਣੀਆਂ? B number, the turning radius of front wheel and the off track of the rear wheels, ਮੂਹਰਲੇ ਪਹੀਏ ਕਿੱਥੇ ਹੈ ਤੇ ਪਿਛਲੇ ਪਹੀਏ ਆਪਣੇ ਕਿੱਥੇ ਹੈ। Question number 93, 93 number, centrifugal force and inertia affect a vehicle entering. ਕਹਿੰਦਾ ਇੱਕ ਸੈਂਟਰੀਫਿਊਗਲ ਫੋਰਸ, ਇੱਕ ਇਨਰਸ਼ੀਆ ਤਾਕਤ ਹੈ, ਇਹ ਕਿਹੜੀਆਂ ਗੱਡੀਆਂ ਨੂੰ ਨਿਰਭਰ ਕਰਦੀਆਂ ਨੇ? ਜਿਹੜੀਆਂ ਗੱਡੀਆਂ ਕਰਵ ਤੇ ਮੁੜਦੀਆਂ। ਜਦੋਂ ਆਪਾਂ ਦੇਖਿਆ ਨਾ, ਟਰੱਕ ਬੱਸ ਨੂੰ ਮੋੜਦੇ ਆਪਾਂ ਸੱਜੇ ਪਾਸੇ ਨੂੰ ਹੈ, ਉਲਟਦਾ ਖੱਬੇ ਪਾਸੇ ਨੂੰ ਹੈ। ਸੋ ਇਹ ਦੋ ਸ਼ਕਤੀਆਂ, ਕਹਿੰਦਾ ਇਹ ਸੈਂਟਰੀਫਿਊਗਲ ਫੋਰਸ, ਇਨਰਸ਼ੀਆ ਉੱਥੇ ਐਕਟ ਕਰਦੀਆਂ ਮੋੜ ਤੇ, ਕਰਵ ਦੇ ਉੱਤੇ। Question number 94, over inflation of tyre can lead to. ਜੇ ਕਹਿੰਦਾ ਟਾਇਰਾਂ ਵਿੱਚ ਜ਼ਿਆਦਾ ਹਵਾ ਭਰੀ ਹੋਵੇ ਤਾਂ ਫਿਰ ਕੀ ਹੋਊਗਾ? ਆਪਾਂ ਨੂੰ ਵੀ ਪਤਾ ਵੀ ਪਕੜ ਸੜਕ ਨੂੰ ਘਟ ਜੂ। ਉਹਨੂੰ ਕੀ ਕਹਿੰਦੇ ਆਪਾਂ? A number, less traction. Less traction ਵੀ ਮਤਲਬ ਕਿ ਪਕੜ ਘਟ ਜਾਂਦੀ ਹੈ ਉਹਨਾਂ ਦੀ। Question number 95, in a sedan type vehicle, how many passengers may occupy the front seat in addition to the driver? ਕਹਿੰਦਾ ਉਸ ਟੈਕਸੀ ਦੇ ਵਿੱਚ ਕਹਿੰਦਾ ਕਿੰਨੇ ਬੰਦੇ ਬੈਠ ਸਕਦੇ ਆ ਡਰਾਈਵਰ ਤੋਂ ਇਲਾਵਾ? ਸੋ B number, ਦੋ passengers, two passengers. Sorry, driver ਤੋਂ ਇਲਾਵਾ ਨਹੀਂ, ਡਰਾਈਵਰ ਦੇ ਸਣੇ ਕਿੰਨੇ ਬੰਦੇ ਹੋ ਸਕਦੇ ਆ? Question number 96, 96 number, this signal with steady green arrow mean. ਕਹਿੰਦਾ ਸਿਗਨਲ ਦਾ ਹਰੇ ਤੀਰ ਦੇ ਨਾਲ ਕੀ ਮਤਲਬ ਆ ਹਰੇ ਤੀਰ ਦਾ? B number, no turns permitted, go straight only. ਕਹਿੰਦਾ ਕਿਸੇ ਪਾਸੇ ਨਹੀਂ ਮੁੜ ਸਕਦੇ, ਸਿਰਫ ਸਿੱਧੇ ਹੀ ਜਾਣਾ ਹੈ। B number, no turns permitted, go straight only.
ਕੁਐਸਚਨ ਨੰਬਰ 97, 97 ਨੰਬਰ ਕੀ ਕਹਿੰਦਾ ਹੈ? This warning sign mean, ਕਹਿੰਦਾ ਇਸ ਵਾਰਨਿੰਗ ਸਾਈਨ ਦਾ ਕੀ ਮਤਲਬ ਹੈ? ਸੀ ਨੰਬਰ ਕੀ ਕਹਿੰਦਾ? ਰੇਲਵੇ ਕ੍ਰਾਸਿੰਗ ਅਹੈਡ, ਵੀ ਅੱਗੇ ਟ੍ਰੈਫਿਕ, ਅੱਗੇ ਰੇਲਵੇ ਕ੍ਰਾਸਿੰਗ ਆ ਸਕਦੀ ਹੈ, railway crossing ahead. Question number 98 ਕੀ ਕਹਿੰਦਾ? Metal or paint flakes around the nut, ਕਹਿੰਦਾ ਜਿਹੜੇ ਮੈਟਲ ਜਾਂ ਪੇਂਟ ਫਲੇਕਸ ਹੈ ਅਰਾਊਂਡ ਦੀ lug may indicate the wheel movement. ਦੁਬਾਰਾ ਫੇਰ, metal or paint flake around the nuts, ਕਹਿੰਦਾ ਜੇ ਆਪਾਂ ਕੋਈ ਪੇਂਟ ਕੀਤਾ ਟਾਇਰਾਂ ਤੇ ਜਾਂ ਨਟ ਤੇ, ਪਹੀਏ ਦੇ ਆਸੇ-ਪਾਸੇ, ਇੰਡੀਆ 'ਚ ਦੇਖਿਆ ਨਾ ਆਪਾਂ ਜੀਪਾਂ ਉੱਪਰ ਮੁੰਡੇ ਪੇਂਟ ਕਰੀ ਫਿਰਦੇ ਹੁੰਦੇ ਉਹਦੇ ਅੱਖਰ ਦੇ ਨਾਂ ਨੂੰ, ਜਿਹੜਾ ਟਾਇਰ ਦੀ ਕੰਪਨੀ ਹੁੰਦੀ ਹੈ, ਉਹ ਜੋ ਜੀਪ ਤੁਰਦੀ ਹੈ ਆਪਣੇ ਨੂੰ ਪਤਾ ਲੱਗਦਾ ਹੈ। ਸੋ ਇਹਦਾ ਕੀ ਮਤਲਬ? B number, may indicate wheel movement, ਵੀ ਆਪਣਾ ਕਾਰ ਆਪਣੀ ਤੁਰ ਰਹੀ ਹੈ। Question number 99, if the fire starts under the hood, you should, ਕਹਿੰਦਾ ਜੇ ਆਪਣੇ ਹੁੱਡ ਥੱਲੇ ਅੱਗ ਲੱਗ ਜੀ, ਫਾਇਰ ਲੱਗ ਗਈ, ਕੀ ਹੁੰਦਾ ਫਿਰ? ਕੀ ਕਰਨਾ ਆਪਾਂ? A number, direct the extinguisher from the underneath the vehicle or through radiator. A number, direct the extinguisher underneath the vehicle or through radiator, ਕਹਿੰਦਾ ਆਪਾਂ ਅੱਗ ਬੁਝਾਉਣੀ ਹੈ ਗੱਡੀ ਦੇ ਥੱਲਿਓਂ ਜਾਂ ਰੇਡੀਏਟਰ ਦੇ ਰਾਹੀਂ।
ਕੁਐਸਚਨ ਨੰਬਰ 100, 100 ਨੰਬਰ ਕੀ ਕਹਿੰਦਾ ਜੀ? If you feel dizzy or drowsy due to carbon monoxide, you should, ਕਹਿੰਦਾ ਜੇ ਤੁਸੀਂ ਡਿਜ਼ੀ ਜਾਂ ਡਰਾਊਜ਼ੀ ਫੀਲ ਕਰਦੇ ਹੋ, ਵੀ ਸੁਸਤ ਜੇ ਮਹਿਸੂਸ ਕਰਨ ਲੱਗ ਜਾਂਦੇ ਹੋ, ਕਿਹਦੇ ਕਰਕੇ? ਵੀ ਤੁਹਾਡੇ ਜ਼ਿਆਦਾ ਤੁਹਾਨੂੰ ਗੈਸ ਚੜ੍ਹ ਗਈ ਹੈ ਗੱਡੀ ਦੇ ਅੰਦਰ, ਕਾਰਬਨ ਮੋਨੋਆਕਸਾਈਡ ਬਣੀ ਸੀਗੀ, ਫੇਰ ਤੁਸੀਂ ਕੀ ਕਰਨਾ ਹੈ? ਆਨਸਰ ਹੈ A number, stop your vehicle, ਗੱਡੀ ਰੋਕੋ, and get out fresh air, ਕਹਿੰਦਾ ਤਾਜ਼ੀ ਹਵਾ ਲਵੋ, ਫਰੈਸ਼ ਏਅਰ ਲਓ, and wait until you are alert again, ਤੇ ਉਦੋਂ ਤੱਕ ਵੇਟ ਕਰੋ ਜਦੋਂ ਤੱਕ ਕਿ ਦੁਬਾਰਾ ਤੁਸੀਂ ਠੀਕ ਨਹੀਂ ਹੋ ਜਾਂਦੇ।